ਜਿਹੜੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ, ਇਹ ਤੁਹਾਨੂੰ ਘਰ ਵਿਖਾਉਣਾ ਮੈਂ, ਇਹ ਮ- ਮ- ਮਜ਼ਦੂਰਾਂ ਦੇ ਘਰ ਨੇ ਔਰ ਤੁਸੀਂ ਸਥਿਤੀ ਵੇਖ ਸਕਦੇ ਹੋ, ਕੰਧਾਂ ਢਹਿ ਗਈਆਂ ਨੇ। ਇਹ ਫਰਸ਼ ਵੇਖ ਲਓ ਵਿਹੜੇ ਦਾ, ਪਾਣੀ ਰੋੜ ਕੇ ਲੈ ਗਿਆ। ਇਸੇ ਤਰ੍ਹਾਂ ਤੁਹਾਨੂੰ ਇਸ ਘਰ ਦੀ ਤਸਵੀਰ ਵਿਖਾਉਣੇ ਆ ਕਿ ਛੱਤ ਡੈਮੇਜ ਹੋ ਗਈ ਹੈ ਔਰ ਆ ਥੱਲੇ ਤਸਵੀਰ ਵੇਖੋ ਕਿ ਤੁਸੀਂ ਇਹ ਘਰਾਂ ਦੇ ਵਿੱਚ ਮੁੜ ਵਸੇਬਾ ਕਿਵੇਂ ਹੋਵੇਗਾ। ਤਾਂ ਲੰਬੇ ਸਮੇਂ ਤੱਕ ਇਹ ਕਾਰਜ ਚੱਲਣੇ ਨੇ ਔਰ ਅ, ਅ, ਸਭ ਤੋਂ ਵੱਡਾ ਜਿਹੜਾ ਚੈਲੰਜ ਰਹੂਗਾ, ਚੁਣੌਤੀ ਰਹੂਗੀ ਕਿ ਲੋਕਾਂ ਦੀ ਘਰਾਂ 'ਚ ਵਾਪਸੀ ਕਿਵੇਂ ਹੋਵੇਗੀ। ਬਹੁਤ ਸਾਰੇ ਘਰ ਅਜਿਹੇ ਨੇ ਜਿਹੜੇ ਕਿ ਰਹਿਣ ਦੇ ਲਾਇਕ ਨਹੀਂ ਰਹਿ ਗਏ ਔਰ ਜਿਹੜੇ ਘਰ ਖੜੇ ਨੇ ਤਾਂ ਢਾਂਚਾ ਖੜਾ ਹੋਇਆ ਪਰ ਅੰਦਰ ਜਾਣ ਦੇ ਕਾਬਿਲ ਨਹੀਂ ਹੈ। ਆ ਵੇਖੋ ਤੁਸੀਂ ਕਿ ਕਿਸ ਤਰ੍ਹਾਂ ਅੰਦਰ ਜਿਹੜੀ ਗਾਰ ਹੈ ਉਹ ਅ, ਜਿਹੜਾ ਦਰਿਆ ਦਾ ਪਾਣੀ ਹੈ ਉਹ ਨਾਲ ਲੈ ਕੇ ਆਇਆ ਔਰ ਇਸ ਘਰ ਦੇ ਵਿੱਚ ਚਾਰ ਚਾਰ ਫੁੱਟ ਤੱਕ ਪਾਣੀ ਸੀ, ਨੀਹਾਂ ਵੀ ਕਮਜ਼ੋਰ ਹੋਈਆਂ ਨੇ। ਤਾਂ ਆਉਣ ਵਾਲੇ ਸਮੇਂ 'ਚ ਸਭ ਤੋਂ ਵੱਡੀ ਜਿਹੜੀ ਚੁਣੌਤੀ ਰਹਿਣੀ ਹੈ ਉਹ ਇਹ ਰਹੇਗੀ ਕਿ ਲੋਕਾਂ ਨੂੰ ਘਰਾਂ ਦੇ ਅੰਦਰ ਲੈ ਕੇ ਕਿਵੇਂ ਆਉਣਾ, ਲੋਕ ਕਿਸ ਤਰ੍ਹਾਂ ਆਪਣੇ ਘਰਾਂ 'ਚ ਦਾਖਲ ਹੋਣਗੇ, ਕਿਉਂਕਿ ਘਰਾਂ ਦੀਆਂ ਨੀਹਾਂ ਕਮਜ਼ੋਰ ਹੋ ਗਈਆਂ ਨੇ, ਘਰਾਂ ਦੇ ਫਰਸ਼ ਬੈਠ ਗਏ ਨੇ, ਕਈ ਥਾਵਾਂ ਤੇ ਚਾਰ ਚਾਰ ਫੁੱਟ ਰੇਤਾ, ਘਰ ਦਾ ਸਮਾਨ ਨੁਕਸਾਨਿਆ ਗਿਆ। ਵੇਖ ਸਕਦੇ ਹੋ ਟੀਵੀ ਨੁਕਸਾਨਿਆ ਗਿਆ, ਫਰਨੀਚਰ ਸਾਰਾ ਖਤਮ ਹੋ ਗਿਆ। ਇਹ ਇਕੱਲੀ ਇੱਕ ਘਰ ਦੀ ਤਸਵੀਰ ਨਹੀਂ ਹੈ, ਇਸ ਏਰੀਏ ਦੇ ਵਿੱਚ ਮੇਰੇ ਖਿਆਲ ਹੈ ਕਿ ਵੀਹ ਪੱਚੀ ਦੇ ਕਰੀਬ ਘਰ ਹੈਗੇ ਨੇ ਔਰ ਉਹਨਾਂ ਸਾਰਿਆਂ ਦੀ ਜਿਹੜੀ ਸਥਿਤੀ ਹੈ, ਮਜ਼ਦੂਰਾਂ ਮਜ਼ਦੂਰਾਂ ਦੇ ਘਰ ਨੇ ਔਰ ਸਾਰਿਆਂ ਦੀ ਸਥਿਤੀ ਬੇਹੱਦ ਖਰਾਬ ਹੋ ਗਈ ਹੈ।